ਸੋ ਇੱਧਰ ਤੁਹਾਨੂੰ ਅਸੀਂ ਲੈ ਕੇ ਜਾ ਰਹੇ ਹਾਂ ਜਿਹੜੇ ਪਾਸੇ ਸਤਲੁਜ ਦਰਿਆ ਬਿਲਕੁਲ ਹੀ ਪਿੰਡ ਦੇ ਕੋਲ ਆ ਗਿਆ। ਸੋ ਇਹ ਬੜੀ ਵੱਡੀ ਪ੍ਰੋਬਲਮ ਇਹਨਾਂ ਲੋਕਾਂ ਨੂੰ ਖੜ੍ਹੀ ਹੋ ਗਈ ਆ। ਕਿੰਨੀ ਆਬਾਦੀ ਹੈ ਇੱਥੇ, ਲੋਕਾਂ ਨੇ ਅਜੇ ਘਰ ਪਾਏ ਆ, ਛੱਤਾਂ ਪਾਉਣੀਆਂ, ਅਜੇ ਛੱਤਾਂ ਪਾਉਣੀਆਂ, ਤਾਂ ਮੁਸੀਬਤ ਇਹਨਾਂ ਦੇ ਸਿਰ ਤੇ ਆ ਗਈ ਆ। ਸੋ ਆਹ ਦੇਖੋ, ਬਹੁਤ ਹੀ ਖਤਰਨਾਕ ਮੰਜ਼ਰ ਹੈ ਇਹ। ਇੱਧਰ ਫੌਜਾ ਸਿੰਘ ਦੀ ਪੈਲੀ ਵੀ ਸੀ।
ਹਾਂਜੀ, ਹਾਂਜੀ, ਆਹ ਫੌਜਾ ਸਿੰਘ ਦੀ ਹੈ।
ਰੁੜ੍ਹ ਗਈ ਸਾਰੀ?
ਸਾਰੀ ਲੁੜ੍ਹ ਗਈ।
ਸਾਰੀ ਰੁੜ੍ਹ ਗਈ ਹੈ। ਸੋ ਦੇਖੋ।
ਆਹ ਦੇਖੋ, ਆਹ ਪਾਣੀ ਆ ਰਿਹਾ ਹੈ। ਆਹ ਸਾਰਾ ਦਰਿਆ ਬਣ ਗਿਆ। ਆਹ ਕਲਾਲੀ ਹੈ ਜਿਹੜੀ ਆਉਂਦੀ ਪਈ, ਆਹ ਸਾਰੀ ਕਲਾਲੀ ਆਉਂਦੀ ਪਈ ਹੈ ਨਾ, ਇਹ ਸਾਰਾ ਦਰਿਆ ਬਣ ਗਿਆ। ਇਹ ਸਾਰਾ ਦਰਿਆ ਬਣ ਗਿਆ। ਇਹ 5 ਕਿੱਲੇ ਪਿੱਛੇ ਹੈਗਾ ਸੀ ਦਰਿਆ। ਅੱਜ ਆ ਵੇਖੋ, ਅੱਜ ਆ ਗਿਆ ਆਪਣੇ ਪਿੰਡ ਦੇ ਲਾਗੇ। ਹਾਂ। ਪਿੰਡ ਦੇ ਲਾਗੇ ਆ ਗਿਆ। ਆਹ ਘਰ ਖੜ੍ਹਾ ਹੈ। ਇਹ ਵੀ ਮੰਨ ਲਓ, ਚੰਦ ਮਿੰਟਾਂ ਵਿੱਚ ਜਾ ਰਿਹਾ ਹੈ। ਚੰਦ ਮਿੰਟ ਹੀ ਨੇ, ਪਤਾ ਨਹੀਂ ਕਦੋਂ ਜਾ ਸਕਦਾ ਹੈ।
ਇਹ ਜਗ੍ਹਾ ਕਿਹਨਾਂ ਦੀ ਹੈ?
ਇਹ ਕਸ਼ਮੀਰ ਸਿੰਘ ਦੀ ਹੈ।
ਆ ਜਾਓ, ਇੱਧਰ ਤੁਹਾਨੂੰ ਅਸੀਂ ਲੈ ਕੇ ਜਾ ਰਹੇ ਹਾਂ ਜਿਹੜੇ ਪਾਸੇ ਸਤਲੁਜ ਦਰਿਆ ਬਿਲਕੁਲ ਹੀ ਪਿੰਡ ਦੇ ਕੋਲ ਆ ਗਿਆ। ਸੋ ਇਹ ਬੜੀ ਵੱਡੀ ਪ੍ਰੋਬਲਮ ਇਹਨਾਂ ਲੋਕਾਂ ਨੂੰ ਖੜ੍ਹੀ ਹੋ ਗਈ ਆ। ਕਿੰਨੀ ਆਬਾਦੀ ਹੈ ਇੱਥੇ, ਲੋਕਾਂ ਨੇ ਅਜੇ ਘਰ ਪਾਏ ਆ, ਛੱਤਾਂ ਪਾਉਣੀਆਂ, ਅਜੇ ਛੱਤਾਂ ਪਾਉਣੀਆਂ, ਤਾਂ ਮੁਸੀਬਤ ਇਹਨਾਂ ਦੇ ਸਿਰ ਤੇ ਆ ਗਈ ਆ। ਸੋ ਆਹ ਦੇਖੋ, ਬਹੁਤ ਹੀ ਖਤਰਨਾਕ ਮੰਜ਼ਰ ਹੈ ਇਹ। ਇੱਧਰ ਫੌਜਾ ਸਿੰਘ ਦੀ ਪੈਲੀ ਵੀ ਸੀ।
ਹਾਂਜੀ, ਹਾਂਜੀ, ਆਹ ਫੌਜਾ ਸਿੰਘ ਦੀ ਹੈ।
ਰੁੜ੍ਹ ਗਈ ਸਾਰੀ?
ਸਾਰੀ ਲੁੜ੍ਹ ਗਈ।
ਸਾਰੀ ਰੁੜ੍ਹ ਗਈ ਹੈ। ਸੋ ਦੇਖੋ।
ਆਹ ਦੇਖੋ, ਆਹ ਪਾਣੀ ਆ ਰਿਹਾ ਹੈ। ਆਹ ਸਾਰਾ ਦਰਿਆ ਬਣ ਗਿਆ। ਆਹ ਕਲਾਲੀ ਹੈ ਜਿਹੜੀ ਆਉਂਦੀ ਪਈ, ਆਹ ਸਾਰੀ ਕਲਾਲੀ ਆਉਂਦੀ ਪਈ ਹੈ ਨਾ, ਇਹ ਸਾਰਾ ਦਰਿਆ ਬਣ ਗਿਆ। ਇਹ ਸਾਰਾ ਦਰਿਆ ਬਣ ਗਿਆ। ਇਹ 5 ਕਿੱਲੇ ਪਿੱਛੇ ਹੈਗਾ ਸੀ ਦਰਿਆ। ਅੱਜ ਆ ਵੇਖੋ, ਅੱਜ ਆ ਗਿਆ ਆਪਣੇ ਪਿੰਡ ਦੇ ਲਾਗੇ। ਹਾਂ। ਪਿੰਡ ਦੇ ਲਾਗੇ ਆ ਗਿਆ। ਆਹ ਘਰ ਖੜ੍ਹਾ ਹੈ। ਇਹ ਵੀ ਮੰਨ ਲਓ, ਚੰਦ ਮਿੰਟਾਂ ਵਿੱਚ ਜਾ ਰਿਹਾ ਹੈ। ਚੰਦ ਮਿੰਟ ਹੀ ਨੇ, ਪਤਾ ਨਹੀਂ ਕਦੋਂ ਜਾ ਸਕਦਾ ਹੈ।
ਇਹ ਜਗ੍ਹਾ ਕਿਹਨਾਂ ਦੀ ਹੈ?
ਇਹ ਕਸ਼ਮੀਰ ਸਿੰਘ ਦੀ ਹੈ।
ਆ ਜਾਓ, ਇੱਧਰ ਤੁਹਾਨੂੰ ਅਸੀਂ ਲੈ ਕੇ ਜਾ ਰਹੇ ਹਾਂ ਜਿਹੜੇ ਪਾਸੇ ਸਤਲੁਜ ਦਰਿਆ ਬਿਲਕੁਲ ਹੀ ਪਿੰਡ ਦੇ ਕੋਲ ਆ ਗਿਆ। ਸੋ ਇਹ ਬੜੀ ਵੱਡੀ ਪ੍ਰੋਬਲਮ ਇਹਨਾਂ ਲੋਕਾਂ ਨੂੰ ਖੜ੍ਹੀ ਹੋ ਗਈ ਆ। ਕਿੰਨੀ ਆਬਾਦੀ ਹੈ ਇੱਥੇ, ਲੋਕਾਂ ਨੇ ਅਜੇ ਘਰ ਪਾਏ ਆ, ਛੱਤਾਂ ਪਾਉਣੀਆਂ, ਅਜੇ ਛੱਤਾਂ ਪਾਉਣੀਆਂ, ਤਾਂ ਮੁਸੀਬਤ ਇਹਨਾਂ ਦੇ ਸਿਰ ਤੇ ਆ ਗਈ ਆ। ਸੋ ਆਹ ਦੇਖੋ, ਬਹੁਤ ਹੀ ਖਤਰਨਾਕ ਮੰਜ਼ਰ ਹੈ ਇਹ। ਇੱਧਰ ਫੌਜਾ ਸਿੰਘ ਦੀ ਪੈਲੀ ਵੀ ਸੀ।
ਹਾਂਜੀ, ਹਾਂਜੀ, ਆਹ ਫੌਜਾ ਸਿੰਘ ਦੀ ਹੈ।
ਰੁੜ੍ਹ ਗਈ ਸਾਰੀ?
ਸਾਰੀ ਲੁੜ੍ਹ ਗਈ।
ਸਾਰੀ ਰੁੜ੍ਹ ਗਈ ਹੈ। ਸੋ ਦੇਖੋ।
ਆਹ ਦੇਖੋ, ਆਹ ਪਾਣੀ ਆ ਰਿਹਾ ਹੈ। ਆਹ ਸਾਰਾ ਦਰਿਆ ਬਣ ਗਿਆ। ਆਹ ਕਲਾਲੀ ਹੈ ਜਿਹੜੀ ਆਉਂਦੀ ਪਈ, ਆਹ ਸਾਰੀ ਕਲਾਲੀ ਆਉਂਦੀ ਪਈ ਹੈ ਨਾ, ਇਹ ਸਾਰਾ ਦਰਿਆ ਬਣ ਗਿਆ। ਇਹ ਸਾਰਾ ਦਰਿਆ ਬਣ ਗਿਆ। ਇਹ 5 ਕਿੱਲੇ ਪਿੱਛੇ ਹੈਗਾ ਸੀ ਦਰਿਆ। ਅੱਜ ਆ ਵੇਖੋ, ਅੱਜ ਆ ਗਿਆ ਆਪਣੇ ਪਿੰਡ ਦੇ ਲਾਗੇ। ਹਾਂ। ਪਿੰਡ ਦੇ ਲਾਗੇ ਆ ਗਿਆ। ਆਹ ਘਰ ਖੜ੍ਹਾ ਹੈ। ਇਹ ਵੀ ਮੰਨ ਲਓ, ਚੰਦ ਮਿੰਟਾਂ ਵਿੱਚ ਜਾ ਰਿਹਾ ਹੈ। ਚੰਦ ਮਿੰਟ ਹੀ ਨੇ, ਪਤਾ ਨਹੀਂ ਕਦੋਂ ਜਾ ਸਕਦਾ ਹੈ।
ਇਹ ਜਗ੍ਹਾ ਕਿਹਨਾਂ ਦੀ ਹੈ?
ਇਹ ਕਸ਼ਮੀਰ ਸਿੰਘ ਦੀ ਹੈ।
ਆ ਜਾਓ।